Madhya Pradesh ਦੇ ਰਤਲਾਮ ਦੇ ਵਿੱਚ ਬੀਤੇ ਦਿਨੀ ਦਿੱਲੀ ਮੁੰਬਈ ਰੂਟ ਤੇ ਇੱਕ ਰੇਲਵੇ ਯਾਰਡ ਦੇ ਨੇੜੇ ਪੈਟਰੋਲੀਅਮ ਪਦਾਰਥਾਂ ਨੂੰ ਲੈ ਕੇ ਜਾ ਰਹੀ ਮਾਲ ਗੱਡੀ ਦੇ ਤਿੰਨ ਵੈਗਨ ਪਟੜੀ ਤੋਂ ਉਤਰ ਗਏ ਨੇ। ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਇਹ ਹਾਦਸਾ ਵਾਪਰਿਆ ਤਾਂ ਰੇਲ ਗੱਡੀ ਦੇ ਵਿੱਚੋਂ ਡੀਜ਼ਲ ਨਿਕਲਣਾ ਸ਼ੁਰੂ ਹੋ ਗਿਆ ਅਤੇ ਇਸ ਦੀ ਸੂਚਨਾ ਮਿਲਦੇ ਹੀ ਆਸ-ਪਾਸ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਗਏ। ਰੇਲਵੇ ਟਰੈਕ ਤੇ ਡੀਜ਼ਲ ਦੀ ਲੁੱਟ ਹੋਣ ਲੱਗੀ। ਲੋਕ ਡੱਬਿਆਂ ਅਤੇ ਬਾਲਟੀਆਂ ਭਰ-ਭਰ ਕੇ ਡੀਜ਼ਲ ਆਪਣੇ ਘਰ ਲੈ ਜਾਣ ਲੱਗੇ। ਲੁੱਟ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ viral ਹੋ ਰਹੀ ਹੈ। ਵੀਡੀਓ ਦੇ ਵਿੱਚ ਔਰਤਾਂ ਵੀ ਡੀਜ਼ਲ ਲੈ ਜਾਂਦੀਆਂ ਦਿਖਾਈ ਦੇ ਰਹੀਆਂ ਨੇ ਅਤੇ viral ਹੋਈ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਰੇਲਵੇ ਪੁਲਿਸ ਲੋਕਾਂ ਨੂੰ ਰੋਕ ਰਹੀ ਹੈ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਅਤੇ ਲੋਕ ਡੀਜ਼ਲ ਇਕੱਠਾ ਕਰਕੇ ਆਪਣੇ ਘਰਾਂ ਤੱਕ ਪਹੁੰਚਾ ਰਹੇ ਨੇ। ਡੀਜ਼ਲ ਰੇਲਵੇ ਟਰੈਕ ਦੇ ਕਿਨਾਰੇ ਬਣੇ ਨਾਲੇ ਦੇ ਵਿੱਚ ਵਗਣਾ ਸ਼ੁਰੂ ਹੁੰਦਾ ਹੈ। ਡੀਜ਼ਲ ਲੁੱਟਣ ਆਏ ਲੋਕਾਂ ਦੇ ਹੱਥਾਂ ਦੇ ਵਿੱਚ ਕਈ ਨਹੀਂ, ਇੱਕ ਨਹੀਂ ਸਗੋਂ ਕਈ ਭਾਂਡੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕ ਕਈ ਵਾਰ ਡੀਜ਼ਲ ਆਪਣੇ ਘਰਾਂ ਤੱਕ ਪਹੁੰਚਾਉਂਦੇ ਨੇ। ਇਸ ਸੰਬੰਧੀ ਇੱਕ ਵਿਅਕਤੀ ਲੋਕਾਂ ਦੀ ਵੀਡੀਓ ਬਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਤਲਾਮ ਦੇ ਡਿਵੀਜ਼ਨਲ ਰੇਲਵੇ ਮੈਨੇਜਰ ਰਜਨੀਸ਼ ਕੁਮਾਰ ਨੇ ਦੱਸਿਆ ਕਿ ਇੱਕ ਵੈਗਨ ਪੈਟਰੋਲੀਅਮ ਉਤਪਾਦ ਲੀਕ ਕਰ ਰਹੀ ਹੈ ਅਤੇ ਅਸੀਂ ਕਿਸੇ ਵੀ ਅਣਸੁਖਾਵੀ ਘਟਨਾ ਤੋਂ ਬਚਣ ਦੇ ਲਈ ਸਾਰੀਆਂ ਸਾਵਧਾਨੀਆਂ ਵਰਤ ਰਹੇ ਹਾਂ। ਜਦੋਂ ਇਹ ਘਟਨਾ ਵਾਪਰੀ ਤਾਂ ਉਸ ਤੋਂ ਤੁਰੰਤ ਬਾਅਦ ਸੀਨੀਅਰ ਰੇਲਵੇ ਅਧਿਕਾਰੀ ਰਾਹਤ ਅਤੇ ਬਚਾਅ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਏ ਅਤੇ ਜਦੋਂ ਪਬਲਿਕ ਐਡਰੈਸ ਸਿਸਟਮ ਤੇ ਘੋਸ਼ਣਾਵਾਂ ਕੀਤੀਆਂ ਗਈਆਂ, ਲੋਕਾਂ ਨੂੰ ਪਟੜੀ ਤੋਂ ਉਤਰਨ ਵਾਲੀਆਂ ਗੱਡੀਆਂ ਤੋਂ ਦੂਰ ਰਹਿਣ ਅਤੇ ਸਿਗਰਟ ਜਾਂ ਫਿਰ ਬੀੜੀ ਨਾ ਬਾਲਣ ਦੇ ਲਈ ਵੀ ਕਿਹਾ ਗਿਆ। madhypradesh ਦੇ ਰਤਲਾਮ ਦੇ ਵਿੱਚ ਬੀਤੇ ਦਿਨੀ ਦਿੱਲੀ ਮੁੰਬਈ ਰੂਟ ਤੇ ਇੱਕ ਰੇਲਵੇ ਯਾਰਡ ਦੇ ਨੇੜੇ ਪੈਟਰੋਲੀਅਮ ਪਦਾਰਥਾਂ ਨੂੰ ਲੈ ਕੇ ਜਾ ਰਹੀ ਮਾਲ ਗੱਡੀ ਦੇ ਤਿੰਨ ਵੈਗਨ ਪਟੜੀ ਤੋਂ ਉਤਰ ਗਏ ਨੇ। ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਇਹ ਹਾਦਸਾ ਵਾਪਰਿਆ ਤਾਂ ਰੇਲ ਗੱਡੀ ਦੇ ਵਿੱਚੋਂ ਡੀਜ਼ਲ ਨਿਕਲਣਾ ਸ਼ੁਰੂ ਹੋ ਗਿਆ ਅਤੇ ਇਸ ਦੀ ਸੂਚਨਾ ਮਿਲਦੇ ਹੀ ਆਸ-ਪਾਸ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਗਏ। ਰੇਲਵੇ ਟਰੈਕ ਤੇ ਡੀਜ਼ਲ ਦੀ ਲੁੱਟ ਹੋਣ ਲੱਗੀ। ਲੋਕ ਡੱਬਿਆਂ ਅਤੇ ਬਾਲਟੀਆਂ ਭਰ-ਭਰ ਕੇ ਡੀਜ਼ਲ ਆਪਣੇ ਘਰ ਲੈ ਜਾਣ ਲੱਗੇ। ਲੁੱਟ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ viral ਹੋ ਰਹੀ ਹੈ। ਵੀਡੀਓ ਦੇ ਵਿੱਚ ਔਰਤਾਂ ਵੀ ਡੀਜ਼ਲ ਲੈ ਜਾਂਦੀਆਂ ਦਿਖਾਈ ਦੇ ਰਹੀਆਂ ਨੇ ਅਤੇ viral ਹੋਈ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਰੇਲਵੇ ਪੁਲਿਸ ਲੋਕਾਂ ਨੂੰ ਰੋਕ ਰਹੀ ਹੈ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਅਤੇ ਲੋਕ ਡੀਜ਼ਲ ਇਕੱਠਾ ਕਰਕੇ ਆਪਣੇ ਘਰਾਂ ਤੱਕ ਪਹੁੰਚਾ ਰਹੇ ਨੇ। ਡੀਜ਼ਲ ਰੇਲਵੇ ਟਰੈਕ ਦੇ ਕਿਨਾਰੇ ਬਣੇ ਨਾਲੇ ਦੇ ਵਿੱਚ ਵਗਣਾ ਸ਼ੁਰੂ ਹੁੰਦਾ ਹੈ। ਡੀਜ਼ਲ ਲੁੱਟਣ ਆਏ ਲੋਕਾਂ ਦੇ ਹੱਥਾਂ ਦੇ ਵਿੱਚ ਕਈ ਨਹੀਂ, ਇੱਕ ਨਹੀਂ ਸਗੋਂ ਕਈ ਭਾਂਡੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕ ਕਈ ਵਾਰ ਡੀਜ਼ਲ ਆਪਣੇ ਘਰਾਂ ਤੱਕ ਪਹੁੰਚਾਉਂਦੇ ਨੇ। ਇਸ ਸੰਬੰਧੀ ਇੱਕ ਵਿਅਕਤੀ ਲੋਕਾਂ ਦੀ ਵੀਡੀਓ ਬਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਤਲਾਮ ਦੇ ਡਿਵੀਜ਼ਨਲ ਰੇਲਵੇ ਮੈਨੇਜਰ ਰਜਨੀਸ਼ ਕੁਮਾਰ ਨੇ ਦੱਸਿਆ ਕਿ ਇੱਕ ਵੈਗਨ ਪੈਟਰੋਲੀਅਮ ਉਤਪਾਦ ਲੀਕ ਕਰ ਰਹੀ ਹੈ ਅਤੇ ਅਸੀਂ ਕਿਸੇ ਵੀ ਅਣਸੁਖਾਵੀ ਘਟਨਾ ਤੋਂ ਬਚਣ ਦੇ ਲਈ ਸਾਰੀਆਂ ਸਾਵਧਾਨੀਆਂ ਵਰਤ ਰਹੇ ਹਾਂ। ਜਦੋਂ ਇਹ ਘਟਨਾ ਵਾਪਰੀ ਤਾਂ ਉਸ ਤੋਂ ਤੁਰੰਤ ਬਾਅਦ ਸੀਨੀਅਰ ਰੇਲਵੇ ਅਧਿਕਾਰੀ ਰਾਹਤ ਅਤੇ ਬਚਾਅ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਏ ਅਤੇ ਜਦੋਂ ਪਬਲਿਕ ਐਡਰੈਸ ਸਿਸਟਮ ਤੇ ਘੋਸ਼ਣਾਵਾਂ ਕੀਤੀਆਂ ਗਈਆਂ, ਲੋਕਾਂ ਨੂੰ ਪਟੜੀ ਤੋਂ ਉਤਰਨ ਵਾਲੀਆਂ ਗੱਡੀਆਂ ਤੋਂ ਦੂਰ ਰਹਿਣ ਅਤੇ ਸਿਗਰਟ ਜਾਂ ਫਿਰ ਬੀੜੀ ਨਾ ਬਾਲਣ ਦੇ ਲਈ ਵੀ ਕਿਹਾ ਗਿਆ ਹੈ। madhypradesh ਦੇ ਰਤਲਾਮ ਦੇ ਵਿੱਚ ਬੀਤੇ ਦਿਨੀ ਦਿੱਲੀ ਮੁੰਬਈ ਰੂਟ ਤੇ ਇੱਕ ਰੇਲਵੇ ਯਾਰਡ ਦੇ ਨੇੜੇ ਪੈਟਰੋਲੀਅਮ ਪਦਾਰਥਾਂ ਨੂੰ ਲੈ ਕੇ ਜਾ ਰਹੀ ਮਾਲ ਗੱਡੀ ਦੇ ਤਿੰਨ ਵੈਗਨ ਪਟੜੀ ਤੋਂ ਉਤਰ ਗਏ ਨੇ। ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਇਹ ਹਾਦਸਾ ਵਾਪਰਿਆ ਤਾਂ ਰੇਲ ਗੱਡੀ ਦੇ ਵਿੱਚੋਂ ਡੀਜ਼ਲ ਨਿਕਲਣਾ ਸ਼ੁਰੂ ਹੋ ਗਿਆ ਅਤੇ ਇਸ ਦੀ ਸੂਚਨਾ ਮਿਲਦੇ ਹੀ ਆਸ-ਪਾਸ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਗਏ। ਰੇਲਵੇ ਟਰੈਕ ਤੇ ਡੀਜ਼ਲ ਦੀ ਲੁੱਟ ਹੋਣ ਲੱਗੀ। ਲੋਕ ਡੱਬਿਆਂ ਅਤੇ ਬਾਲਟੀਆਂ ਭਰ-ਭਰ ਕੇ ਡੀਜ਼ਲ ਆਪਣੇ ਘਰ ਲੈ ਜਾਣ ਲੱਗੇ। ਲੁੱਟ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ viral ਹੋ ਰਹੀ ਹੈ। ਵੀਡੀਓ ਦੇ ਵਿੱਚ ਔਰਤਾਂ ਵੀ ਡੀਜ਼ਲ ਲੈ ਜਾਂਦੀਆਂ ਦਿਖਾਈ ਦੇ ਰਹੀਆਂ ਨੇ ਅਤੇ viral ਹੋਈ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਰੇਲਵੇ ਪੁਲਿਸ ਲੋਕਾਂ ਨੂੰ ਰੋਕ ਰਹੀ ਹੈ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਅਤੇ ਲੋਕ ਡੀਜ਼ਲ ਇਕੱਠਾ ਕਰਕੇ ਆਪਣੇ ਘਰਾਂ ਤੱਕ ਪਹੁੰਚਾ ਰਹੇ ਨੇ। ਡੀਜ਼ਲ ਰੇਲਵੇ ਟਰੈਕ ਦੇ ਕਿਨਾਰੇ ਬਣੇ ਨਾਲੇ ਦੇ ਵਿੱਚ ਵਗਣਾ ਸ਼ੁਰੂ ਹੁੰਦਾ ਹੈ। ਡੀਜ਼ਲ ਲੁੱਟਣ ਆਏ ਲੋਕਾਂ ਦੇ ਹੱਥਾਂ ਦੇ ਵਿੱਚ ਕਈ ਨਹੀਂ, ਇੱਕ ਨਹੀਂ ਸਗੋਂ ਕਈ ਭਾਂਡੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕ ਕਈ ਵਾਰ ਡੀਜ਼ਲ ਆਪਣੇ ਘਰਾਂ ਤੱਕ ਪਹੁੰਚਾਉਂਦੇ ਨੇ। ਇਸ ਸੰਬੰਧੀ ਇੱਕ ਵਿਅਕਤੀ ਲੋਕਾਂ ਦੀ ਵੀਡੀਓ ਬਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਤਲਾਮ ਦੇ ਡਿਵੀਜ਼ਨਲ ਰੇਲਵੇ ਮੈਨੇਜਰ ਰਜਨੀਸ਼ ਕੁਮਾਰ ਨੇ ਦੱਸਿਆ ਕਿ ਇੱਕ ਵੈਗਨ ਪੈਟਰੋਲੀਅਮ ਉਤਪਾਦ ਲੀਕ ਕਰ ਰਹੀ ਹੈ ਅਤੇ ਅਸੀਂ ਕਿਸੇ ਵੀ ਅਣਸੁਖਾਵੀ ਘਟਨਾ ਤੋਂ ਬਚਣ ਦੇ ਲਈ ਸਾਰੀਆਂ ਸਾਵਧਾਨੀਆਂ ਵਰਤ ਰਹੇ ਹਾਂ। ਜਦੋਂ ਇਹ ਘਟਨਾ ਵਾਪਰੀ ਤਾਂ ਉਸ ਤੋਂ ਤੁਰੰਤ ਬਾਅਦ ਸੀਨੀਅਰ ਰੇਲਵੇ ਅਧਿਕਾਰੀ ਰਾਹਤ ਅਤੇ ਬਚਾਅ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਏ ਅਤੇ ਜਦੋਂ ਪਬਲਿਕ ਐਡਰੈਸ ਸਿਸਟਮ ਤੇ ਘੋਸ਼ਣਾਵਾਂ ਕੀਤੀਆਂ ਗਈਆਂ, ਲੋਕਾਂ ਨੂੰ ਪਟੜੀ ਤੋਂ ਉਤਰਨ ਵਾਲੀਆਂ ਗੱਡੀਆਂ ਤੋਂ ਦੂਰ ਰਹਿਣ ਅਤੇ ਸਿਗਰਟ ਜਾਂ ਫਿਰ ਬੀੜੀ ਨਾ ਬਾਲਣ ਦੇ ਲਈ ਵੀ ਕਿਹਾ ਗਿਆ ਹੈ। madhypradesh ਦੇ ਰਤਲਾਮ ਦੇ ਵਿੱਚ ਬੀਤੇ ਦਿਨੀ ਦਿੱਲੀ ਮੁੰਬਈ ਰੂਟ ਤੇ ਇੱਕ ਰੇਲਵੇ ਯਾਰਡ ਦੇ ਨੇੜੇ ਪੈਟਰੋਲੀਅਮ ਪਦਾਰਥਾਂ ਨੂੰ ਲੈ ਕੇ ਜਾ ਰਹੀ ਮਾਲ ਗੱਡੀ ਦੇ ਤਿੰਨ ਵੈਗਨ ਪਟੜੀ ਤੋਂ ਉਤਰ ਗਏ ਨੇ। ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਇਹ ਹਾਦਸਾ ਵਾਪਰਿਆ ਤਾਂ ਰੇਲ ਗੱਡੀ ਦੇ ਵਿੱਚੋਂ ਡੀਜ਼ਲ ਨਿਕਲਣਾ ਸ਼ੁਰੂ ਹੋ ਗਿਆ ਅਤੇ ਇਸ ਦੀ ਸੂਚਨਾ ਮਿਲਦੇ ਹੀ ਆਸ-ਪਾਸ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਗਏ। ਰੇਲਵੇ ਟਰੈਕ ਤੇ ਡੀਜ਼ਲ ਦੀ ਲੁੱਟ ਹੋਣ ਲੱਗੀ। ਲੋਕ ਡੱਬਿਆਂ ਅਤੇ ਬਾਲਟੀਆਂ ਭਰ-ਭਰ ਕੇ ਡੀਜ਼ਲ ਆਪਣੇ ਘਰ ਲੈ ਜਾਣ ਲੱਗੇ। ਲੁੱਟ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ viral ਹੋ ਰਹੀ ਹੈ। ਵੀਡੀਓ ਦੇ ਵਿੱਚ ਔਰਤਾਂ ਵੀ ਡੀਜ਼ਲ ਲੈ ਜਾਂਦੀਆਂ ਦਿਖਾਈ ਦੇ ਰਹੀਆਂ ਨੇ ਅਤੇ viral ਹੋਈ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਰੇਲਵੇ ਪੁਲਿਸ ਲੋਕਾਂ ਨੂੰ ਰੋਕ ਰਹੀ ਹੈ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਅਤੇ ਲੋਕ ਡੀਜ਼ਲ ਇਕੱਠਾ ਕਰਕੇ ਆਪਣੇ ਘਰਾਂ ਤੱਕ ਪਹੁੰਚਾ ਰਹੇ ਨੇ। ਡੀਜ਼ਲ ਰੇਲਵੇ ਟਰੈਕ ਦੇ ਕਿਨਾਰੇ ਬਣੇ ਨਾਲੇ ਦੇ ਵਿੱਚ ਵਗਣਾ ਸ਼ੁਰੂ ਹੁੰਦਾ ਹੈ। ਡੀਜ਼ਲ ਲੁੱਟਣ ਆਏ ਲੋਕਾਂ ਦੇ ਹੱਥਾਂ ਦੇ ਵਿੱਚ ਕਈ ਨਹੀਂ, ਇੱਕ ਨਹੀਂ ਸਗੋਂ ਕਈ ਭਾਂਡੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕ ਕਈ ਵਾਰ ਡੀਜ਼ਲ ਆਪਣੇ ਘਰਾਂ ਤੱਕ ਪਹੁੰਚਾਉਂਦੇ ਨੇ। ਇਸ ਸੰਬੰਧੀ ਇੱਕ ਵਿਅਕਤੀ ਲੋਕਾਂ ਦੀ ਵੀਡੀਓ ਬਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਤਲਾਮ ਦੇ ਡਿਵੀਜ਼ਨਲ ਰੇਲਵੇ ਮੈਨੇਜਰ ਰਜਨੀਸ਼ ਕੁਮਾਰ ਨੇ ਦੱਸਿਆ ਕਿ ਇੱਕ ਵੈਗਨ ਪੈਟਰੋਲੀਅਮ ਉਤਪਾਦ ਲੀਕ ਕਰ ਰਹੀ ਹੈ ਅਤੇ ਅਸੀਂ ਕਿਸੇ ਵੀ ਅਣਸੁਖਾਵੀ ਘਟਨਾ ਤੋਂ ਬਚਣ ਦੇ ਲਈ ਸਾਰੀਆਂ ਸਾਵਧਾਨੀਆਂ ਵਰਤ ਰਹੇ ਹਾਂ। ਜਦੋਂ ਇਹ ਘਟਨਾ ਵਾਪਰੀ ਤਾਂ ਉਸ ਤੋਂ ਤੁਰੰਤ ਬਾਅਦ ਸੀਨੀਅਰ ਰੇਲਵੇ ਅਧਿਕਾਰੀ ਰਾਹਤ ਅਤੇ ਬਚਾਅ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਏ ਅਤੇ ਜਦੋਂ ਪਬਲਿਕ ਐਡਰੈਸ ਸਿਸਟਮ ਤੇ ਘੋਸ਼ਣਾਵਾਂ ਕੀਤੀਆਂ ਗਈਆਂ, ਲੋਕਾਂ ਨੂੰ ਪਟੜੀ ਤੋਂ ਉਤਰਨ ਵਾਲੀਆਂ ਗੱਡੀਆਂ ਤੋਂ ਦੂਰ ਰਹਿਣ ਅਤੇ ਸਿਗਰਟ ਜਾਂ ਫਿਰ ਬੀੜੀ ਨਾ ਬਾਲਣ ਦੇ ਲਈ ਵੀ ਕਿਹਾ ਗਿਆ। madhypradesh ਦੇ ਰਤਲਾਮ ਦੇ ਵਿੱਚ ਬੀਤੇ ਦਿਨੀ ਦਿੱਲੀ ਮੁੰਬਈ ਰੂਟ ਤੇ ਇੱਕ ਰੇਲਵੇ ਯਾਰਡ ਦੇ ਨੇੜੇ ਪੈਟਰੋਲੀਅਮ ਪਦਾਰਥਾਂ ਨੂੰ ਲੈ ਕੇ ਜਾ ਰਹੀ ਮਾਲ ਗੱਡੀ ਦੇ ਤਿੰਨ ਵੈਗਨ ਪਟੜੀ ਤੋਂ ਉਤਰ ਗਏ ਨੇ। ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਇਹ ਹਾਦਸਾ ਵਾਪਰਿਆ ਤਾਂ ਰੇਲ ਗੱਡੀ ਦੇ ਵਿੱਚੋਂ ਡੀਜ਼ਲ ਨਿਕਲਣਾ ਸ਼ੁਰੂ ਹੋ ਗਿਆ ਅਤੇ ਇਸ ਦੀ ਸੂਚਨਾ ਮਿਲਦੇ ਹੀ ਆਸ-ਪਾਸ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਗਏ। ਰੇਲਵੇ ਟਰੈਕ ਤੇ ਡੀਜ਼ਲ ਦੀ ਲੁੱਟ ਹੋਣ ਲੱਗੀ। ਲੋਕ ਡੱਬਿਆਂ ਅਤੇ ਬਾਲਟੀਆਂ ਭਰ-ਭਰ ਕੇ ਡੀਜ਼ਲ ਆਪਣੇ ਘਰ ਲੈ ਜਾਣ ਲੱਗੇ। ਲੁੱਟ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ viral ਹੋ ਰਹੀ ਹੈ। ਵੀਡੀਓ ਦੇ ਵਿੱਚ ਔਰਤਾਂ ਵੀ ਡੀਜ਼ਲ ਲੈ ਜਾਂਦੀਆਂ ਦਿਖਾਈ ਦੇ ਰਹੀਆਂ ਨੇ ਅਤੇ viral ਹੋਈ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਰੇਲਵੇ ਪੁਲਿਸ ਲੋਕਾਂ ਨੂੰ ਰੋਕ ਰਹੀ ਹੈ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਅਤੇ ਲੋਕ ਡੀਜ਼ਲ ਇਕੱਠਾ ਕਰਕੇ ਆਪਣੇ ਘਰਾਂ ਤੱਕ ਪਹੁੰਚਾ ਰਹੇ ਨੇ। ਡੀਜ਼ਲ ਰੇਲਵੇ ਟਰੈਕ ਦੇ ਕਿਨਾਰੇ ਬਣੇ ਨਾਲੇ ਦੇ ਵਿੱਚ ਵਗਣਾ ਸ਼ੁਰੂ ਹੁੰਦਾ ਹੈ। ਡੀਜ਼ਲ ਲੁੱਟਣ ਆਏ ਲੋਕਾਂ ਦੇ ਹੱਥਾਂ ਦੇ ਵਿੱਚ ਕਈ ਨਹੀਂ, ਇੱਕ ਨਹੀਂ ਸਗੋਂ ਕਈ ਭਾਂਡੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕ ਕਈ ਵਾਰ ਡੀਜ਼ਲ ਆਪਣੇ ਘਰਾਂ ਤੱਕ ਪਹੁੰਚਾਉਂਦੇ ਨੇ। ਇਸ ਸੰਬੰਧੀ ਇੱਕ ਵਿਅਕਤੀ ਲੋਕਾਂ ਦੀ ਵੀਡੀਓ ਬਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਤਲਾਮ ਦੇ ਡਿਵੀਜ਼ਨਲ ਰੇਲਵੇ ਮੈਨੇਜਰ ਰਜਨੀਸ਼ ਕੁਮਾਰ ਨੇ ਦੱਸਿਆ ਕਿ ਇੱਕ ਵੈਗਨ ਪੈਟਰੋਲੀਅਮ ਉਤਪਾਦ ਲੀਕ ਕਰ ਰਹੀ ਹੈ ਅਤੇ ਅਸੀਂ ਕਿਸੇ ਵੀ ਅਣਸੁਖਾਵੀ ਘਟਨਾ ਤੋਂ ਬਚਣ ਦੇ ਲਈ ਸਾਰੀਆਂ ਸਾਵਧਾਨੀਆਂ ਵਰਤ ਰਹੇ ਹਾਂ। ਜਦੋਂ ਇਹ ਘਟਨਾ ਵਾਪਰੀ ਤਾਂ ਉਸ ਤੋਂ ਤੁਰੰਤ ਬਾਅਦ ਸੀਨੀਅਰ ਰੇਲਵੇ ਅਧਿਕਾਰੀ ਰਾਹਤ ਅਤੇ ਬਚਾਅ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਏ ਅਤੇ ਜਦੋਂ ਪਬਲਿਕ ਐਡਰੈਸ ਸਿਸਟਮ ਤੇ ਘੋਸ਼ਣਾਵਾਂ ਕੀਤੀਆਂ ਗਈਆਂ, ਲੋਕਾਂ ਨੂੰ ਪਟੜੀ ਤੋਂ ਉਤਰਨ ਵਾਲੀਆਂ ਗੱਡੀਆਂ ਤੋਂ ਦੂਰ ਰਹਿਣ ਅਤੇ ਸਿਗਰਟ ਜਾਂ ਫਿਰ ਬੀੜੀ ਨਾ ਬਾਲਣ ਦੇ ਲਈ ਵੀ ਕਿਹਾ ਗਿਆ। madhypradesh ਦੇ ਰਤਲਾਮ ਦੇ ਵਿੱਚ ਬੀਤੇ ਦਿਨੀ ਦਿੱਲੀ ਮੁੰਬਈ ਰੂਟ ਤੇ ਇੱਕ ਰੇਲਵੇ ਯਾਰਡ ਦੇ ਨੇੜੇ ਪੈਟਰੋਲੀਅਮ ਪਦਾਰਥਾਂ ਨੂੰ ਲੈ ਕੇ ਜਾ ਰਹੀ ਮਾਲ ਗੱਡੀ ਦੇ ਤਿੰਨ ਵੈਗਨ ਪਟੜੀ ਤੋਂ ਉਤਰ ਗਏ ਨੇ। ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਇਹ ਹਾਦਸਾ ਵਾਪਰਿਆ ਤਾਂ ਰੇਲ ਗੱਡੀ ਦੇ ਵਿੱਚੋਂ ਡੀਜ਼ਲ ਨਿਕਲਣਾ ਸ਼ੁਰੂ ਹੋ ਗਿਆ ਅਤੇ ਇਸ ਦੀ ਸੂਚਨਾ ਮਿਲਦੇ ਹੀ ਆਸ-ਪਾਸ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਗਏ। ਰੇਲਵੇ ਟਰੈਕ ਤੇ ਡੀਜ਼ਲ ਦੀ ਲੁੱਟ ਹੋਣ ਲੱਗੀ। ਲੋਕ ਡੱਬਿਆਂ ਅਤੇ ਬਾਲਟੀਆਂ ਭਰ-ਭਰ ਕੇ ਡੀਜ਼ਲ ਆਪਣੇ ਘਰ ਲੈ ਜਾਣ ਲੱਗੇ। ਲੁੱਟ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ viral ਹੋ ਰਹੀ ਹੈ। ਵੀਡੀਓ ਦੇ ਵਿੱਚ ਔਰਤਾਂ ਵੀ ਡੀਜ਼ਲ ਲੈ ਜਾਂਦੀਆਂ ਦਿਖਾਈ ਦੇ ਰਹੀਆਂ ਨੇ ਅਤੇ viral ਹੋਈ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਰੇਲਵੇ ਪੁਲਿਸ ਲੋਕਾਂ ਨੂੰ ਰੋਕ ਰਹੀ ਹੈ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਅਤੇ ਲੋਕ ਡੀਜ਼ਲ ਇਕੱਠਾ ਕਰਕੇ ਆਪਣੇ ਘਰਾਂ ਤੱਕ ਪਹੁੰਚਾ ਰਹੇ ਨੇ। ਡੀਜ਼ਲ ਰੇਲਵੇ ਟਰੈਕ ਦੇ ਕਿਨਾਰੇ ਬਣੇ ਨਾਲੇ ਦੇ ਵਿੱਚ ਵਗਣਾ ਸ਼ੁਰੂ ਹੁੰਦਾ ਹੈ। ਡੀਜ਼ਲ ਲੁੱਟਣ ਆਏ ਲੋਕਾਂ ਦੇ ਹੱਥਾਂ ਦੇ ਵਿੱਚ ਕਈ ਨਹੀਂ, ਇੱਕ ਨਹੀਂ ਸਗੋਂ ਕਈ ਭਾਂਡੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕ ਕਈ ਵਾਰ ਡੀਜ਼ਲ ਆਪਣੇ ਘਰਾਂ ਤੱਕ ਪਹੁੰਚਾਉਂਦੇ ਨੇ। ਇਸ ਸੰਬੰਧੀ ਇੱਕ ਵਿਅਕਤੀ ਲੋਕਾਂ ਦੀ ਵੀਡੀਓ ਬਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਤਲਾਮ ਦੇ ਡਿਵੀਜ਼ਨਲ ਰੇਲਵੇ ਮੈਨੇਜਰ ਰਜਨੀਸ਼ ਕੁਮਾਰ ਨੇ ਦੱਸਿਆ ਕਿ ਇੱਕ ਵੈਗਨ ਪੈਟਰੋਲੀਅਮ ਉਤਪਾਦ ਲੀਕ ਕਰ ਰਹੀ ਹੈ ਅਤੇ ਅਸੀਂ ਕਿਸੇ ਵੀ ਅਣਸੁਖਾਵੀ ਘਟਨਾ ਤੋਂ ਬਚਣ ਦੇ ਲਈ ਸਾਰੀਆਂ ਸਾਵਧਾਨੀਆਂ ਵਰਤ ਰਹੇ ਹਾਂ। ਜਦੋਂ ਇਹ ਘਟਨਾ ਵਾਪਰੀ ਤਾਂ ਉਸ ਤੋਂ ਤੁਰੰਤ ਬਾਅਦ ਸੀਨੀਅਰ ਰੇਲਵੇ ਅਧਿਕਾਰੀ ਰਾਹਤ ਅਤੇ ਬਚਾਅ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਏ ਅਤੇ ਜਦੋਂ ਪਬਲਿਕ ਐਡਰੈਸ ਸਿਸਟਮ ਤੇ ਘੋਸ਼ਣਾਵਾਂ ਕੀਤੀਆਂ ਗਈਆਂ, ਲੋਕਾਂ ਨੂੰ ਪਟੜੀ ਤੋਂ ਉਤਰਨ ਵਾਲੀਆਂ ਗੱਡੀਆਂ ਤੋਂ ਦੂਰ ਰਹਿਣ ਅਤੇ ਸਿਗਰਟ ਜਾਂ ਫਿਰ ਬੀੜੀ ਨਾ ਬਾਲਣ ਦੇ ਲਈ ਵੀ ਕਿਹਾ ਗਿਆ ਹੈ। madhypradesh ਦੇ ਰਤਲਾਮ ਦੇ ਵਿੱਚ ਬੀਤੇ ਦਿਨੀ ਦਿੱਲੀ ਮੁੰਬਈ ਰੂਟ ਤੇ ਇੱਕ ਰੇਲਵੇ ਯਾਰਡ ਦੇ ਨੇੜੇ ਪੈਟਰੋਲੀਅਮ ਪਦਾਰਥਾਂ ਨੂੰ ਲੈ ਕੇ ਜਾ ਰਹੀ ਮਾਲ ਗੱਡੀ ਦੇ ਤਿੰਨ ਵੈਗਨ ਪਟੜੀ ਤੋਂ ਉਤਰ ਗਏ ਨੇ। ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਇਹ ਹਾਦਸਾ ਵਾਪਰਿਆ ਤਾਂ ਰੇਲ ਗੱਡੀ ਦੇ ਵਿੱਚੋਂ ਡੀਜ਼ਲ ਨਿਕਲਣਾ ਸ਼ੁਰੂ ਹੋ ਗਿਆ ਅਤੇ ਇਸ ਦੀ ਸੂਚਨਾ ਮਿਲਦੇ ਹੀ ਆਸ-ਪਾਸ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਗਏ। ਰੇਲਵੇ ਟਰੈਕ ਤੇ ਡੀਜ਼ਲ ਦੀ ਲੁੱਟ ਹੋਣ ਲੱਗੀ। ਲੋਕ ਡੱਬਿਆਂ ਅਤੇ ਬਾਲਟੀਆਂ ਭਰ-ਭਰ ਕੇ ਡੀਜ਼ਲ ਆਪਣੇ ਘਰ ਲੈ ਜਾਣ ਲੱਗੇ। ਲੁੱਟ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ viral ਹੋ ਰਹੀ ਹੈ। ਵੀਡੀਓ ਦੇ ਵਿੱਚ ਔਰਤਾਂ ਵੀ ਡੀਜ਼ਲ ਲੈ ਜਾਂਦੀਆਂ ਦਿਖਾਈ ਦੇ ਰਹੀਆਂ ਨੇ ਅਤੇ viral ਹੋਈ ਫੁਟੇਜ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਰੇਲਵੇ ਪੁਲਿਸ ਲੋਕਾਂ ਨੂੰ ਰੋਕ ਰਹੀ ਹੈ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਅਤੇ ਲੋਕ ਡੀਜ਼ਲ ਇਕੱਠਾ ਕਰਕੇ ਆਪਣੇ ਘਰਾਂ ਤੱਕ ਪਹੁੰਚਾ ਰਹੇ ਨੇ। ਡੀਜ਼ਲ ਰੇਲਵੇ ਟਰੈਕ ਦੇ ਕਿਨਾਰੇ ਬਣੇ ਨਾਲੇ ਦੇ ਵਿੱਚ ਵਗਣਾ ਸ਼ੁਰੂ ਹੁੰਦਾ ਹੈ। ਡੀਜ਼ਲ ਲੁੱਟਣ ਆਏ ਲੋਕਾਂ ਦੇ ਹੱਥਾਂ ਦੇ ਵਿੱਚ ਕਈ ਨਹੀਂ, ਇੱਕ ਨਹੀਂ ਸਗੋਂ ਕਈ ਭਾਂਡੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕ ਕਈ ਵਾਰ ਡੀਜ਼ਲ ਆਪਣੇ ਘਰਾਂ ਤੱਕ ਪਹੁੰਚਾਉਂਦੇ ਨੇ। ਇਸ ਸੰਬੰਧੀ ਇੱਕ ਵਿਅਕਤੀ ਲੋਕਾਂ ਦੀ ਵੀਡੀਓ ਬਣਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਤਲਾਮ ਦੇ ਡਿਵੀਜ਼ਨਲ ਰੇਲਵੇ ਮੈਨੇਜਰ ਰਜਨੀਸ਼ ਕੁਮਾਰ ਨੇ ਦੱਸਿਆ ਕਿ ਇੱਕ ਵੈਗਨ ਪੈਟਰੋਲੀਅਮ ਉਤਪਾਦ ਲੀਕ ਕਰ ਰਹੀ ਹੈ ਅਤੇ ਅਸੀਂ ਕਿਸੇ ਵੀ ਅਣਸੁਖਾਵੀ ਘਟਨਾ ਤੋਂ ਬਚਣ ਦੇ ਲਈ ਸਾਰੀਆਂ ਸਾਵਧਾਨੀਆਂ ਵਰਤ ਰਹੇ ਹਾਂ। ਜਦੋਂ ਇਹ ਘਟਨਾ ਵਾਪਰੀ ਤਾਂ ਉਸ ਤੋਂ ਤੁਰੰਤ ਬਾਅਦ ਸੀਨੀਅਰ ਰੇਲਵੇ ਅਧਿਕਾਰੀ ਰਾਹਤ ਅਤੇ ਬਚਾਅ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਏ ਅਤੇ ਜਦੋਂ ਪਬਲਿਕ ਐਡਰੈਸ ਸਿਸਟਮ ਤੇ ਘੋਸ਼ਣਾਵਾਂ ਕੀਤੀਆਂ ਗਈਆਂ, ਲੋਕਾਂ ਨੂੰ ਪਟੜੀ ਤੋਂ ਉਤਰਨ ਵਾਲੀਆਂ ਗੱਡੀਆਂ ਤੋਂ ਦੂਰ ਰਹਿਣ ਅਤੇ ਸਿਗਰਟ ਜਾਂ ਫਿਰ ਬੀੜੀ ਨਾ ਬਾਲਣ ਦੇ ਲਈ ਵੀ ਕਿਹਾ ਗਿਆ।